ਕਿੱਦਾਂ ਰੀਚ ਆਊਟ ਕਰਨਾ ਹੈ ਸਾਨੂੰ।
ਸੋ ਸਾਹਿਬ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਿਹੜੇ ਪੂਰਨੇ ਨੇ, ਉਹਨਾਂ ਦੇ ਉੱਤੇ ਚੱਲਦੀ ਹੋਈ ਸਿੱਖ ਸੰਗਤ ਹੈ ਜਿਹੜੀ, ਉਹਨਾਂ ਦੇ ਵੱਲੋਂ ਅੱਜ ਨਗਰ ਕੀਰਤਨ Saskatchewan ਦੇ ਰਜਾਈਨਾ ਦੇ ਵਿੱਚ ਸਜਾਇਆ ਗਿਆ ਤੇ ਇੱਕ ਬਹੁਤ ਵੱਡੀ ਤਾਦਾਦ ਦੇ ਵਿੱਚ ਜਿਹੜੀ ਸਿੱਖ ਸੰਗਤ ਹੈ, ਵੱਖ-ਵੱਖ ਥਾਵਾਂ ਤੋਂ ਦੂਰੋਂ ਨੇੜਿਓਂ ਚੱਲ ਕੇ ਰਜਾਈਨਾ ਪਹੁੰਚੀ ਹੈ। ਸੋ ਵੱਖ-ਵੱਖ ਆਪਾਂ ਤੁਹਾਨੂੰ ਦੱਸਿਆ ਵੀ ਸਟਾਲ ਵੀ ਲੱਗੇ ਹੋਏ ਸੀ, ਦੱਸਿਆ ਮੈਂ ਕਿ ਵੱਖ-ਵੱਖ ਜਿਹੜੇ ਬਿਜ਼ਨਸ ਵਾਲੇ ਵੀਰ ਨੇ ਜਾਂ ਹੋਰ ਸੰਗਤ ਹੈ, ਉਹ ਸੇਵਾ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ। ਸੋ ਮੇਰੇ ਪਿੱਛੇ ਖਾਲਸਾ ਏਡ ਦਾ ਟੈਂਟ ਹੈ। ਖਾਲਸਾ ਏਡ ਜਿਹਨੂੰ ਕਿ ਮਨੁੱਖਤਾ ਦੀ ਸੇਵਾ ਕਰਕੇ ਜਾਣਿਆ ਜਾਂਦਾ। ਸੋ ਭਾਜੀ ਰਵੀ ਸਿੰਘ ਜੀ ਹੁਣਾਂ ਦੇ ਵੱਲੋਂ ਇਹ ਜਿਹੜੀ ਸੰਸਥਾ ਜਿਹੜੀ ਤੇ ਸੰਗਤ ਦੇ ਸਹਿਯੋਗ ਦੇ ਨਾਲ ਰਨ ਕੀਤੀ ਜਾਂਦੀ ਹੈ। canada ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਖਾਲਸਾ ਏਡ ਦੇ ਜਿਹੜੇ ਪ੍ਰੋਜੈਕਟ ਹੈ, ਉਹ ਸ਼ੁਰੂ ਕੀਤੇ ਗਏ ਆ। ਸੋ ਹਰ ਇੱਕ ਪ੍ਰੋਵਿੰਸ ਦਾ ਆਪਣਾ ਇੱਕ ਚੈਪਟਰ ਹੈ। ਸੋ ਇਸੇ ਤਰ੍ਹਾਂ ਜੇ ਆਪਾਂ ਗੱਲ ਕਰਦੇ ਹਾਂ ਅੰਟਾਰੀਓ ਦੀ, ਤਾਂ ਉੱਥੇ ਜਿਹੜਾ ਉਹਨਾਂ ਦਾ ਇੱਕ ਵੱਖ ਚੈਪਟਰ ਹੈ, ਉਹ ਸੇਵਾ ਉੱਥੇ ਕਰਦੇ ਆ। ਸੋ BC ਦੇ ਵਿੱਚ ਕਰਦੇ ਨੇ, ਇਸੇ ਤਰੀਕੇ ਨਾਲ ਮੈਨੀਟਾਬਾ ਦੇ ਵਿੱਚ ਕਰਦੇ ਆ। ਸੋ Saskatchewan ਦੇ ਵਿੱਚ ਜਿਹੜੀ ਟੀਮ ਸੇਵਾ ਨਿਭਾਉਂਦੀ ਹੈ ਖਾਲਸਾ ਏਡ ਦੀ, ਸੋ ਉਹ ਸਾਡੇ ਨਾਲ ਨੇ, ਭੈਣ ਹੁਣੀ ਸਾਡੇ ਨਾਲ ਨੇ। ਭੈਣੇ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸੋ ਪਹਿਲਾਂ ਤਾਂ ਤੁਹਾਨੂੰ ਸਿੱਖ ਡੇ ਪਰੇਡ ਦੀਆਂ ਬਹੁਤ-ਬਹੁਤ ਮੁਬਾਰਕਾਂ ਹੋਣ।
ਹਾਂਜੀ, ਸਾਰੀ ਸਾਧ ਸੰਗਤ ਜੀ ਨੂੰ ਤੇ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕਾਂ।
ਸੋ ਪਹਿਲਾਂ ਆਪਾਂ ਜਿੱਦਾਂ ਗੱਲ ਕਰਕੇ ਹਟੇ ਹਾਂ ਕਿ ਮਨੁੱਖਤਾ ਦੀ ਸੇਵਾ ਦੇ ਕਾਰਜ ਦੀ ਜਦੋਂ ਵੀ ਗੱਲ ਹੁੰਦੀ ਹੈ ਤਾਂ ਖਾਲਸਾ ਏਡ ਦਾ ਜਿਹੜਾ ਨਾਮ ਹੈ ਜਿੱਥੇ ਸਭ ਤੋਂ ਪਹਿਲਾਂ ਲਿਆ ਜਾਂਦਾ ਕਿ ਖਾਲਸਾ ਏਡ ਐਗਜ਼ਿਸਟ ਕਰ ਰਹੀ ਹੈ ਤਾਂ ਉਹ ਇਹ ਕੰਮ ਕਰੇਗੀ। ਸੋ Saskatchewan ਦੇ ਵਿੱਚ ਜਿਹੜੀ ਖਾਲਸਾ ਏਡ ਹੈ, ਉਹਦੇ ਕਿਹੜੇ-ਕਿਹੜੇ ਪ੍ਰੋਜੈਕਟਸ ਨੇ ਜਿਹੜੇ ਉਹ ਚੱਲ ਰਹੇ ਆ?
ਹਾਂਜੀ, Saskatchewan ਦੇ ਵਿੱਚ ਅਸੀਂ ਰਜਾਇਨਾ ਦੇ ਵਿੱਚ ਸਾਡੇ ਪ੍ਰੋਜੈਕਟਸ ਚੱਲਦੇ ਆ, ਸਾਡੇ ਸੈਸਕਟੂਨ 'ਚ ਵੀ ਚੱਲਦੇ ਆ ਐਂਡ ਮੂਸ ਜਾ 'ਚ ਵੀ ਚੱਲਦੇ ਆ। ਰਜਾਇਨਾ ਤੇ ਐਂਡ ਜ਼ਿਆਦਾਤਰ ਮੂਸ ਜਾ ਛੋਟੀ ਕਮਿਊਨਿਟੀ ਹੋਣ ਕਰਕੇ ਸਾਡੇ ਥੋੜੇ ਚੈਲੰਜਸ ਹੁੰਦੇ ਆ। ਯੂਜੂਅਲੀ ਸਾਡੇ ਪ੍ਰੋਜੈਕਟਸ ਹੁੰਦੇ ਆ ਸਕੂਲਾਂ ਦੇ ਨਾਲ, ਜਿੱਥੇ ਅਸੀਂ ਸਕੂਲਾਂ ਨੂੰ ਸਪਲਾਈਆਂ ਦਿੰਨੇ, ਜਿੱਦਾਂ ਉਹਨਾਂ ਦੀਆਂ ਬੁੱਕਸ ਹੋ ਗਈਆਂ, ਪੈਨਸਲਸ, ਕ੍ਰੇਯੌਨਸ, ਜੋ ਵੀ ਅਸੀਂ ਲਿਸਟ ਸਕੂਲਾਂ ਕੋਲੋਂ ਲਈਦੀ ਹੈ ਕਿ ਉਹਨਾਂ ਨੂੰ ਕੀ ਕੀ ਰਿਕੁਆਇਰਮੈਂਟਸ ਆ, ਫਿਰ ਅਸੀਂ ਸਕੂਲਸ ਨੂੰ ਉਹ ਚੀਜ਼ਾਂ ਡੋਨੇਟ ਕਰਕੇ ਆਉਂਦੇ ਹਾਂ। ਸਿਮਿਲਰਲੀ ਇਦਾਂ ਹੀ ਫੂਡ ਸ਼ੈਲਟਰਸ ਦੇ ਨਾਲ ਉਹਨਾਂ ਨੂੰ ਸ਼ੈਲਟਰ ਹੋਮਸ ਦੀ ਅਸੀਂ ਲਿਸਟ ਉਹਨਾਂ ਕੋਲੋਂ ਲੈਂਦੇ ਹਾਂ, ਉਹਨਾਂ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ ਹੁੰਦਾ ਆ। ਕਈ ਡੋਮੈਸਟਿਕ ਵਾਇਲੈਂਸ ਤੇ ਸ਼ੈਲਟਰ ਹੋਮਸ ਆ, ਉੱਥੇ ਵੀ ਸਾਡੇ ਪ੍ਰੋਜੈਕਟਸ ਹੁੰਦੇ ਆ, ਉਹਨਾਂ ਨੂੰ ਅਸੀਂ ਦੇ ਕੇ ਆਉਂਦੇ ਆ ਸਮਾਨ। ਸਿੱਖ ਪਰੇਡ ਇੱਥੇ ਅੱਜ ਸਾਡਾ ਟੈਂਟ ਲੱਗਾ ਆ, ਉਹਦੇ ਲਈ ਵੀ ਇਹ ਵੀ ਇੱਕ ਇੱਥੇ ਆਰਗੇਨਾਈਜੇਸ਼ਨ ਨੂੰ ਕਿ ਸਾਡੇ ਉਹ ਪਤਾ ਲੱਗਦਾ ਸੇਵਾਦਾਰ ਨੂੰ ਕਿ ਹੈਲਪ ਦੀ ਲੋੜ ਆ, ਤਾਂ ਸਾਡੇ ਵੋਲੰਟੀਅਰਸ ਉੱਥੇ ਪਹੁੰਚਣ ਨੂੰ ਆਲਵੇਜ਼ ਰੈਡੀ ਆ। ਹਾਂਜੀ, ਪਰ ਇਹ ਜ਼ਰੂਰ ਹੈਗੀ ਹੈ ਕਿ ਸੰਗਤ ਨੂੰ ਰਿਕੁਐਸਟ ਹੈ ਕਿ ਜੇ ਤੁਸੀਂ ਅਵੇਲੇਬਲ ਆ ਤਾਂ ਸਾਡੇ ਨਾਲ ਵੋਲੰਟੀਅਰ ਕਰ ਸਕਦੇ ਆ, ਤਾਂ ਜ਼ਰੂਰ ਆਪਣੇ ਆਵਰਸ ਸਾਨੂੰ ਦਿਓ।
ਜੀ, thank you so much ਭੈਣ ਜੀ ਗੱਲਬਾਤ ਕਰਨ ਦੇ ਲਈ, thank you so much. So Khalsa Aid the team ਸਾਡੇ ਨਾਲ Saskatchewan ਚੈਪਟਰ ਤੋਂ ਮੌਜੂਦ ਸੀ। ਇਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਕਿਹੜੇ ਪ੍ਰੋਜੈਕਟਸ ਨੇ ਜਿਹੜੇ ਇੱਥੇ ਚੱਲ ਰਹੇ ਆ ਤੇ ਕਿਸ ਤਰੀਕੇ ਦੇ ਨਾਲ ਐਜ਼ ਅ ਵਲੰਟੀਅਰ ਇਹਨਾਂ ਦੇ ਨਾਲ ਕੰਮ ਕੀਤਾ ਜਾ ਸਕਦਾ। ਸੋ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ, thank you.